ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। prof. Puran Singh ਜੀ ਕਿਤਾਬ ਪੜ੍ਹਦੇ ਪਏ ਸੀ, aatma ਦਾ sangeet. ਉਸ ਵਿੱਚ ਇੱਕ ਲੇਖ ਹੈ, ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। Prem. ਪਸ਼ੂ ਪੰਛੀਆਂ ਅਤੇ ਮਨੁੱਖਾਂ ਦੀਆਂ ਮਾਵਾਂ ਬਿਨਾਂ ਕਿਸੇ ਯਤਨ ਦੇ ਪਿਆਰ ਕਰਦੀਆਂ ਨੇ। ਉਹਨਾਂ ਨੂੰ ਕਿਸੇ ਹੋਰ ਕੋਲੋਂ ਪ੍ਰੇਮ ਕਰਨ ਦੀ ਕਲਾ ਬਾਰੇ ਸਿੱਖਿਆ ਨਹੀਂ ਲੈਣੀ ਪੈਂਦੀ। ਪਰਮਾਤਮਾ ਹੀ ਉਹਨਾਂ ਨੂੰ ਇਸ ਬਾਰੇ ਸਿਆਣਪ ਤੇ ਸੋਝੀ ਬਖਸ਼ਦਾ ਹੈ। ਤੁਹਾਡਾ ਇਹ ਸੋਚਣਾ ਕਿੰਨਾ ਮੂਰਖਾਂ ਵਾਲਾ ਹੈ ਕਿ ਤੁਸੀਂ ਯਤਨ ਕਰਨ ਨਾਲ ਪ੍ਰੇਮ ਨੂੰ ਪ੍ਰਾਪਤ ਕਰ ਸਕਦੇ ਹੋ। ਕੁਝ ਮਨੁੱਖ ਜੰਮਦੇ ਹੀ ਦਿਆਲੂ ਹੁੰਦੇ ਹਨ ਤੇ ਕੁਝ ਜ਼ਾਲਮ ਜਾਂ ਕਠੋਰ। ਦਿਆਲੂ ਹੋਣਾ ਵਿਅਕਤੀ ਲਈ ਸਭ ਤੋਂ ਵੱਡਾ ਵਰ ਹੈ ਤੇ ਜ਼ਾਲਮ ਹੋਣਾ ਸਭ ਤੋਂ ਵੱਡਾ ਸਰਾਪ। ਮਨੁੱਖ ਜਾਤੀ ਦੀਆਂ ਮਾਤਾਵਾਂ ਦੀ ਇਹ ਇੱਛਾ ਹੁੰਦੀ ਹੈ ਕਿ ਪਰਮਾਤਮਾ ਮਨੁੱਖ ਰੂਪ ਵਿੱਚ ਜਨਮ ਲਵੇ। ਇਸ ਤੋਂ ਵਧੇਰੇ ਆਪਣੀ ਮਾਂ ਹੋਣ ਦਾ ਉਹ ਕੋਈ ਹੋਰ ਫਲ ਨਹੀਂ ਚਾਹੁੰਦੀਆਂ। ਪਰ ਅਫਸੋਸ ਹੈ ਕਿ ਮਨੁੱਖੀ ਸਰੀਰ ਵਿੱਚ ਤਾਂ ਹਾਲੀ ਮਨੁੱਖ ਵੀ ਪੈਦਾ ਨਹੀਂ ਹੋਇਆ। ਸੱਚਾ ਮਨੁੱਖ ਤਾਂ ਰੱਬ ਦਾ ਪਿਆਰਾ ਹੁੰਦਾ ਹੈ, ਜਿਸ ਦੇ ਦਿਲ ਵਿੱਚ ਅਣਜਾਣੇ ਹੀ ਪ੍ਰਭੂ ਪ੍ਰੀਤਮ ਦਾ ਪ੍ਰੇਮ ਵਸ ਰਿਹਾ ਹੁੰਦਾ ਹੈ। ਅਜਿਹੇ ਮਨੁੱਖ ਨੂੰ ਜਿਸ ਦੇ ਹਿਰਦੇ ਵਿੱਚ ਪ੍ਰਭੂ ਪ੍ਰੀਤਮ ਦੇ ਦਾ ਪ੍ਰੇਮ ਵਸ ਰਿਹਾ ਹੈ, ਮੈਂ ਗੁਰੂ ਦਾ ਸਿੱਖ ਕਹਿੰਦਾ ਹਾਂ। ਅਜਿਹਾ ਪ੍ਰੇਮ ਕਿਸੇ ਯਤਨ ਦੁਆਰਾ ਉਤਪੰਨ ਨਹੀਂ ਹੁੰਦਾ। ਜੋ ਕੁਝ ਵੀ ਯਤਨ ਦੁਆਰਾ ਪੈਦਾ ਕੀਤਾ ਜਾਂਦਾ ਹੈ, ਉਹ ਸਿੱਧਾ ਸਾਦਾ ਤੇ ਸਾਧ ਮੁਰਾਦਾ ਨਹੀਂ ਹੁੰਦਾ। ਜੋ ਸਿੱਧਾ ਸਾਦਾ ਨਹੀਂ ਹੈ, ਉਹ ਖਤਮ ਹੋ ਜਾਵੇਗਾ। ਤਿਆਗ, ਤਪ ਸਾਧਨਾ, ਧਿਆਨ ਜਾਂ ਸਮਾਧੀ ਦੀ ਸਿੱਖਿਆ ਤੇ ਯੋਗ ਅਭਿਆਸ, ਮੌਨ ਧਾਰਨਾ, ਕੁਆਰੇ ਰਹਿਣ ਦੀ ਪ੍ਰਤਿਗਿਆ ਆਦਿ ਸਭ ਗੱਲਾਂ ਸਧਾਰਨ ਤੇ ਇਮਾਨਦਾਰ ਜੀਵਨ ਗੁਜ਼ਾਰਨ ਵਾਲੇ ਵਿਅਕਤੀ ਦੀ ਸਮਝ ਤੋਂ ਉੱਚੀਆਂ ਹਨ। ਸ਼ਹਿਦ ਦੀਆਂ ਮੱਖੀਆਂ ਅਤੇ ਬਣਾਂ ਦੇ ਪੰਛੀਆਂ ਦੀ ਨਿਆਈਂ ਇਮਾਨਦਾਰ ਤੇ ਸੁੱਚੀ ਕਿਰਤ ਤਾਂ ਇੱਕ ਮਕਾਨਕੀ ਪੂਰਨਤਾ ਹੁੰਦੀ ਹੈ। ਇਹ ਤਾਂ ਇੱਕ ਤਰ੍ਹਾਂ ਦਾ ਅਜਿਹਾ ਗੁਣ ਤੇ ਪ੍ਰਾਪਤੀ ਹੈ ਜਿਸ ਦਾ ਮਨੁੱਖ ਦੀ ਸੱਚੀ ਉੱਨਤੀ ਵਿੱਚ ਕੋਈ ਮੁੱਲ ਨਹੀਂ ਹੈ। ਇਹ ਤਾਂ ਕੰਨ ਵਿੱਚ ਪਾਏ ਜਾਂ ਮੱਥੇ ਤੇ ਚਮਕ ਰਹੇ ਮੋਤੀ ਪੰਨਿਆਂ ਦਾ ਸ਼ਿੰਗਾਰ ਹੈ, ਜਿਸ ਨੇ ਜੇ ਅਜਿਹਾ ਨਾ ਕੀਤਾ ਜਾਂਦਾ ਤਾਂ ਜਿਸਤ ਦੇ ਡੱਬੇ ਵਿੱਚ ਹੀ ਬੰਦ ਰਹਿਣਾ ਸੀ। ਪ੍ਰੇਮ ਤਾਂ ਪ੍ਰਭੂ ਦੀ ਸਿਰਜਣਾ, ਉਸ ਦੀ ਮਿਹਰ, ਉਸ ਦੀ ਉਸੇ ਤਰ੍ਹਾਂ ਦੀ ਹੁਨਰੀ ਰਚਨਾ ਹੈ ਜਿਵੇਂ ਤਾਰੇ ਚਮਕਦੇ ਹਨ ਅਤੇ ਘਾਹ ਦੀਆਂ ਨਿੱਕੀਆਂ ਪੱਤੀਆਂ ਵਗਦੀ ਪਵਨ ਵਿੱਚ ਸਿਰ ਹਿਲਾ ਝੂਮਣ ਦੀਆਂ ਖੁਸ਼ੀਆਂ ਨੂੰ ਮਾਣਦੀਆਂ ਹਨ।
ਪ੍ਰੇਮ ਕੋਈ ਅਜਿਹੀ ਵਸਤੂ ਨਹੀਂ ਹੈ ਜਿਸ ਦੀ ਸਿੱਖਿਆ ਦਿੱਤੀ ਜਾ ਸਕੇ, ਜਿਸ ਨੂੰ ਪ੍ਰਾਪਤ ਕੀਤਾ ਜਾ ਸਕੇ। ਇਹ ਇਸ ਤੋਂ ਵੀ ਵੱਡੀ ਹੈਰਾਨੀ ਦੀ ਗੱਲ ਹੈ ਕਿ ਪ੍ਰੇਮ ਸੰਜੋਗ ਵਜੋਂ ਹੀ ਹੋਂਦ ਵਿੱਚ ਆਉਂਦਾ ਹੈ। ਇਵੇਂ ਹੀ ਸੰਜੋਗ ਵਸ ਸਾਡਾ ਪ੍ਰਭੂ ਪ੍ਰਭੂ ਨਾਲ ਮੇਲ ਹੁੰਦਾ ਹੈ। ਸੰਜੋਗ ਨਾਲ ਹੀ ਅਸੀਂ ਆਪਣੇ ਪਰਮ ਮਿੱਤਰਾਂ ਨੂੰ ਮਿਲਦੇ ਹਾਂ। ਇਸੇ ਤਰ੍ਹਾਂ ਪ੍ਰਭੂ ਦੀ ਪੂਰਨਤਾ ਦੇ ਵਿਸ਼ਵ ਵਿਆਪੀ ਵਰਤਾਰੇ ਨੂੰ ਹੀ ਜਾਣਿਆ ਨਹੀਂ ਜਾ ਸਕਦਾ ਕਿ ਕਿਸ ਤਰ੍ਹਾਂ ਉਹ ਜੀਵਨ ਦੀਆਂ ਮੁੱਢੀਆਂ ਵਿੱਚੋਂ ਮਨੁੱਖ ਦੀ ਰਚਨਾ ਕਰਦਾ ਹੈ। ਇਸੇ ਤਰ੍ਹਾਂ ਹੀ ਉਸ ਦੇ ਅਗੰਮ ਗਿਆਨ ਦੀ ਯੋਜਨਾ ਹੈ ਕਿ ਕੋਈ ਵੀ ਉਸ ਨੂੰ ਸਵੈ ਇੱਛਾ ਅਨੁਸਾਰ ਪਾ ਨਹੀਂ ਸਕਦਾ ਅਤੇ ਇਹ ਘਟਨਾ ਵੀ ਉਦੜ ਗੁਦੜੇ ਰੂਪ ਵਿੱਚ ਹੀ ਇਸ ਅਨੰਤ ਪਸਾਰੇ ਵਿੱਚ ਦੇਵ ਨੇਤ ਨਾਲ ਹੀ ਕਦੀ ਕਦਾਈ ਘਟਦੀ ਹੈ। ਆਪਣੇ ਮਨੁੱਖਾ ਜੀਵਨ ਵਿੱਚ ਵੀ ਅਸੀਂ ਮਿਲਣ ਨਾਲ ਮਿਲ ਨਹੀਂ ਪੈਂਦੇ ਤੇ ਵਿਛੜਨ ਨਾਲ ਵਿਛੜ ਨਹੀਂ ਜਾਂਦੇ। ਉਹ ਆਨੰਦਮਈ ਘੜੀ ਕਦੇ-ਕਦੇ ਹੀ ਆਉਂਦੀ ਹੈ ਜਦੋਂ ਆਤਮਾ ਦੇ ਤਲ ਉੱਤੇ ਸਾਡਾ ਮਿਲਾਪ ਪ੍ਰਭੂ ਪ੍ਰੀਤਮ ਨਾਲ ਹੁੰਦਾ ਹੈ। ਇਹ ਮੇਲ ਕੁਝ ਅਜਿਹਾ ਹੈ ਕਿ ਅਸੀਂ ਵਿਛੜੇ ਹੋਏ ਵੀ ਇੱਕ ਦੂਜੇ ਨਾਲ ਮਿਲੇ ਹੁੰਦੇ ਹਾਂ ਤੇ ਤਨ ਤੇ ਮਨ ਦੁਆਰਾ ਇੱਕ ਦੂਜੇ ਨਾਲ ਮਿਲ ਕੇ ਵੀ ਇੱਕ ਦੂਜੇ ਤੋਂ ਵਿਛੜੇ ਹੁੰਦੇ ਹਾਂ। ਇੱਕ ਛੋਟੇ ਜਿਹੇ ਨੁਕਤੇ ਉੱਤੇ ਸਾਡਾ ਪ੍ਰਭੂ ਨਾਲ ਮਿਲਾਪ ਹੁੰਦਾ ਹੈ ਤੇ ਬਾਕੀ ਤਾਂ ਇਸ ਦੀ ਮਿੱਠੀ ਯਾਦ ਹੀ ਹੁੰਦੀ ਹੈ। ਉਸ ਨਛੱਤਰੀ ਘੜੀ ਦੀ ਸੰਜੋਗ ਦੀ ਯਾਦ ਸਾਡੇ ਜੀਵਨ ਵਿੱਚ ਖੁਸ਼ੀ ਭਰਦੀ ਰਹਿੰਦੀ ਹੈ। ਹਿਰਦੇ ਦਾ ਦੀਪ ਕਦੇ ਇੱਕ ਥਾਂ ਤੇ ਬਲਦਾ ਹੈ, ਕਦੇ ਦੂਜੀ ਥਾਂ ਤੇ, ਕਦੇ ਇੱਥੇ, ਕਦੇ ਉੱਥੇ। ਸਦੀਆਂ ਪਿੱਛੋਂ ਕੋਈ ਪੈਗੰਬਰ ਪੈਦਾ ਹੁੰਦਾ ਹੈ ਅਤੇ ਉਸ ਪਿੱਛੋਂ ਅੰਧਕਾਰ ਹੋ ਜਾਂਦਾ ਹੈ। ਫਿਰ ਕਦੇ ਰੱਬ ਦਾ ਅਵਤਾਰ ਜਨਮ ਧਾਰਦਾ ਹੈ ਤੇ ਉਸ ਦੇ ਜਾਣ ਪਿੱਛੋਂ ਫਿਰ ਨਿਰਾਸ਼ਾ ਛਾ ਜਾਂਦੀ ਹੈ। ਅਜਿਹੇ ਨਗਰ ਜਿੱਥੇ ਉਹ ਰੱਬੀ ਪੁਰਖ ਪੈਦਾ ਹੋਏ ਵੀ ਸੰਸਾਰ ਵਿੱਚ ਖਿੰਡਰੇ ਪੁੰਡਰੇ ਹੁੰਦੇ ਹਨ ਤੇ ਉਹ ਘਰ ਵੀ ਜਿੱਥੇ ਉਹਨਾਂ ਦਾ ਨਿਵਾਸ ਹੋਇਆ ਸੀ ਵੱਖ-ਵੱਖ ਥਾਵਾਂ ਤੇ ਖਿੰਡਰੇ ਹੋਏ ਹਨ, ਜੋ ਸਾਨੂੰ ਜ਼ਿਆਰਤ ਕਰਨ ਲਈ ਸੱਦਾ ਦਿੰਦੇ ਹਨ। ਉਹ ਭਗਤ ਜਨ, ਮੁਰੀਦ ਜਾਂ ਸਿੱਖ ਜਿਸ ਦਾ ਮੁਖ ਗੁਰੂ ਵੱਲ ਹੁੰਦਾ ਹੈ, ਅਰਥਾਤ ਅਜਿਹਾ ਗੁਰਮੁਖ ਵੀ ਲੱਖਾਂ ਵਿੱਚੋਂ ਕੋਈ ਕੋਈ ਵਿਰਲਾ ਹੀ ਹੁੰਦਾ ਹੈ। ਹੀਰੇ ਵੀ ਬੜੇ ਥੋੜ੍ਹੇ ਹਨ, ਅਜਿਹੇ ਅਮੋਲਕ ਵਸਤੂ ਵੀ ਦੁਰਲਭ ਹੁੰਦੇ ਹਨ, ਪਰ ਰੱਬੀ ਪੁਰਖ ਤਾਂ ਇਸ ਤੋਂ ਵੀ ਥੋੜ੍ਹੇ ਵਿਰਲੇ ਤੇ ਟਾਵੇਂ ਹੁੰਦੇ ਹਨ। ਪ੍ਰਭੂ ਪ੍ਰੀਤਮ ਦਾ ਸੰਜੋਗ ਸਭ ਤੋਂ ਵੱਡਾ, ਸਭ ਤੋਂ ਪਵਿੱਤਰ ਤੇ ਸਭ ਤੋਂ ਸੱਚਾ ਪ੍ਰੇਮ ਹੁੰਦਾ ਹੈ, ਜੋ ਕਾਲਾਂਤੀਤ ਤੇ ਦੇਸਾਂਤੀਤ ਛਿਣਾਂ ਵਿੱਚ ਘਟਦਾ ਹੈ ਜਾਂ ਵਾਪਰਦਾ ਹੈ।
ਇਸ ਪਿੱਛੋਂ ਅਜਿਹੀਆਂ ਘੜੀਆਂ ਯੁੱਗਾਂ ਦੀ ਉਡੀਕ ਪਿੱਛੋਂ ਆਉਂਦੀਆਂ ਹਨ। ਯੁੱਗਾਂ ਯੁਗਾਂਤਰਾਂ ਦੀ ਯਾਤਰਾ ਕਰਨ ਪਿੱਛੋਂ ਹੀ ਜਗਿਆਸੂ ਨੂੰ ਪ੍ਰਭੂ ਪ੍ਰੇਮ ਪ੍ਰਾਪਤ ਹੁੰਦਾ ਹੈ ਤੇ ਪ੍ਰੇਮ ਵਿੱਚ ਰਤਾ ਇੱਕ ਰਾਤ ਦਾ ਪ੍ਰਭੂ ਪ੍ਰੀਤਮ ਦਾ ਸੰਜੋਗ ਯੁੱਗਾਂ ਦੇ ਘਾਲਣਾ ਨੂੰ ਸਫਲ ਕਰ ਜਾਂਦਾ ਹੈ। ਇਸ ਘੜੀ ਵਿੱਚ ਜਗਿਆਸੂ ਜਿਸ ਨੂੰ ਜੀਵਨ ਵਿੱਚ ਅਜਿਹੇ ਸੰਜੋਗੀ ਮੇਲ ਦਾ ਅਵਸਰ ਮਿਲਦਾ ਹੈ, ਬਿਲਕੁਲ ਆਪਣੇ ਆਪ ਨੂੰ ਨਿਆਰਾ ਨਿਆਰਾ ਅਨੁਭਵ ਕਰਦਾ ਹੈ। ਪ੍ਰੇਮ ਤਾਂ ਉਸ ਦੀ ਯਾਦ ਨੂੰ ਨਿਰੰਤਰ ਜੀਵਤ ਰੱਖਣ ਵਾਲਾ ਪ੍ਰਗੀਤ ਹੈ। ਪ੍ਰੇਮ ਤਾਂ ਬਸ ਸਿਮਰਨ ਹੈ, ਕਿਉਂਕਿ ਉਹ ਸੰਜੋਗੀ ਮਿਲਾਪ ਤਾਂ ਪਿੱਛੋਂ ਮਿਲਾਪ ਤੋਂ ਪਿੱਛੋਂ ਜਗਿਆਸੂ ਪ੍ਰਭੂ ਪ੍ਰੀਤਮ ਨੂੰ ਯਾਦ ਕਰਨ ਤੋਂ ਬਿਨਾਂ ਰਹਿ ਹੀ ਨਹੀਂ ਸਕਦਾ। ਜਦੋਂ ਉਹ ਉਸ ਯਾਦ ਨੂੰ ਭੁਲਾ ਦਿੰਦਾ ਹੈ ਤਾਂ ਉਸ ਦੀ ਮੌਤ ਹੋ ਜਾਂਦੀ ਹੈ। ਗੁਰੂ ਨਾਨਕ ਜੀ ਫਰਮਾਉਂਦੇ ਹਨ ਕਿ ਇਹੋ ਹੀ ਪ੍ਰਭੂ ਪ੍ਰੀਤਮ ਦਾ ਨਾਮ ਸਿਮਰਨ ਹੈ, ਜਿਸ ਨੂੰ ਅਸੀਂ ਹੁਣ ਤੱਕ ਨਹੀਂ ਸਮਝ ਸਕੇ। ਉਸ ਨੂੰ ਆਪਣੇ ਆਤਮਾ ਦੀ ਗਲਵੱਕੜੀ ਵਿੱਚ ਅਨੁਭਵ ਕਰਦੇ ਹਾਂ। ਜਿਵੇਂ ਇੱਕ ਵਾਰ ਇਹ ਮਿਲਾਪ ਹੋਇਆ, ਤਿਵੇਂ ਸਦੀਆਂ ਤੱਕ ਉਸ ਦੀ ਯਾਦ ਨੂੰ ਕਾਇਮ ਰੱਖਿਆ ਜਾ ਸਕਦਾ ਹੈ। ਇਹੋ ਹੀ ਨਾਮ ਸਿਮਰਨ ਹੈ। ਇਹ ਸਿਮਰਨ ਹੀ ਪ੍ਰੇਮ ਹੈ। ਇਹ ਤਾਂ ਭਰਪੂਰ ਨਦੀ ਦੀ ਉਸ ਅੰਬਰੀ ਕਾਂਗ ਵਾਂਗ ਆਵੇਸ਼, ਉਛਾਲਾ ਤੇ ਪ੍ਰੇਰਣਾ ਹੈ, ਜੋ ਲਗਾਤਾਰ ਸਾਡੀ ਦਿਲ ਦੀ ਧੜਕਣ ਨਾਲ ਸਾਡੇ ਦਿਲ ਅੰਦਰ ਧੜਕਦੀ ਹੈ। ਇਹ ਤਾਂ ਪ੍ਰਭੂ ਪ੍ਰੀਤਮ ਦੇ ਨਾਮ ਵਿੱਚ ਰੰਗੀਜ ਕੇ ਉਸ ਆਵਸ਼ਕ ਅਵਸਥਾ ਵਿੱਚ ਲੀਨ ਹੋ ਜਾਣਾ ਹੈ। ਉਹਨਾਂ ਨੂੰ ਇੰਜ ਪ੍ਰਤੀਤ ਹੁੰਦਾ ਹੈ ਜਿਵੇਂ ਉਹ ਪ੍ਰਭੂ ਪ੍ਰੀਤਮ ਦੀ ਗੋਦ ਵਿੱਚ ਸਿਰ ਰੱਖ ਕੇ ਲੇਟੇ ਹੋਣ। ਨਾਮ ਦੁਆਰਾ ਉਹਨਾਂ ਨੂੰ ਇੰਜ ਅਨੁਭਵ ਹੁੰਦਾ ਹੈ ਜਿਵੇਂ ਉਹ ਉਸ ਦੇ ਕਰ ਕਮਲਾਂ ਦੀ ਛੋਹ ਨੂੰ ਮਾਣ ਰਹੇ ਹੋਣ। ਉਹਨਾਂ ਅੰਦਰ ਬੱਚਿਆਂ ਵਰਗੀ ਉਹ ਪ੍ਰਤੀਤੀ ਹੋਂਦ ਵਿੱਚ ਆਉਂਦੀ ਹੈ ਜੋ ਪ੍ਰਭੂ ਪ੍ਰੀਤਮ ਉੱਤੇ ਪੂਰਨ ਭਰੋਸਾ ਕਰਦੇ ਹਨ, ਉਸ ਉੱਤੇ ਪੂਰੀ ਟੇਕ ਰੱਖਦੇ ਹਨ ਅਤੇ ਇਸ ਤਰ੍ਹਾਂ ਉਸ ਉੱਤੇ ਆਪਣੇ ਆਪ ਨੂੰ ਸੁੱਟ ਦਿੰਦੇ ਹਨ ਜਿਵੇਂ ਆਪਣੇ ਆਪੇ ਨੂੰ ਉਹਨਾਂ ਨੇ ਤਿਆਗ ਦਿੱਤਾ ਹੋਵੇ। ਉਹ ਸਦਾ ਇੰਜ ਮਹਿਸੂਸ ਕਰਦੇ ਹਨ ਜਿਵੇਂ ਬਹਿੰਦਿਆਂ, ਉੱਠਦਿਆਂ, ਚੱਲਦਿਆਂ ਤੇ ਸੌਂਦਿਆਂ, ਅਰਥਾਤ ਉਹਨਾਂ ਦੇ ਹਰ ਕਰਮ ਵਿੱਚ ਪ੍ਰਭੂ ਪ੍ਰੀਤਮ ਉਹਨਾਂ ਦੀ ਆਤਮਾ ਦੀ ਆਤਮਾ ਦਾ ਸੁਖਦਾਈ ਧਰਵਾਸ ਹੋਵੇ। ਨਾਮ ਦੁਆਰਾ ਪ੍ਰਾਪਤ ਕੀਤਾ ਇਹ ਨਿਰੰਤਰ ਮਿਲਾਪ ਹੀ ਉਹਨਾਂ ਦਾ ਉਤਸ਼ਾਹ ਅਤੇ ਧਰਵਾਸ ਹੁੰਦਾ ਹੈ। ਇਹ ਤਾਂ ਉਹ ਆਤਮ ਨਿਰਭਰਤਾ ਦੀ ਅਵਸਥਾ ਹੁੰਦੀ ਹੈ ਜਦੋਂ ਸਾਰਾ ਬ੍ਰਹਿਮੰਡ ਉਹਨਾਂ ਦੀ ਨਿੱਕੀ ਮੈਂ ਵਿੱਚ ਆ ਸਮਾਉਂਦਾ ਹੈ।
ਇਹ ਤਾਂ ਸਿਰਜਣਹਾਰ ਕਰਤਾਰ ਦਾ ਸੰਪੂਰਨ ਰੂਪ ਦਾ ਆਤਮ ਸਨਮਾਨ ਹੈ। ਉਹਨਾਂ ਲਈ ਮੌਤ ਦਾ ਕੋਈ ਭੈ ਨਹੀਂ ਹੈ। ਹਰ ਪ੍ਰਕਾਰ ਦੀਆਂ ਚਿੰਤਾਵਾਂ ਦੇ ਡਰ ਹਰ ਪ੍ਰਕਾਰ ਦੀਆਂ ਚਿੰਤਾਵਾਂ ਤੇ ਡਰ ਉਸ ਪ੍ਰਭੂ ਦੇ ਪ੍ਰਕਾਸ਼ ਵਿੱਚ, ਜਿਸ ਵਿੱਚ ਉਹ ਵਿਚਰਦੇ ਅਤੇ ਸਾਹ ਲੈਂਦੇ ਹਨ, ਮਿਟ ਜਾਂਦੇ ਹਨ। ਆਪਣੇ ਸਰੀਰਾਂ ਨੂੰ ਤਾਂ ਉਹ ਆਪਣੀ ਆਤਮਾ ਦੇ ਪਰਛਾਵੇਂ ਹਾਰ ਚੁੱਕੀ ਫਿਰਦੇ ਹਨ, ਜਿਸ ਤਰ੍ਹਾਂ ਕਿ ਪ੍ਰਕਾਸ਼ ਰਹਿਤ ਆਤਮਾ ਉਹਨਾਂ ਦੇ ਪਰਛਾਵਿਆਂ ਨੂੰ ਚੁੱਕੀ ਫਿਰਦੀ ਹੈ। ਸਦੀਵੀਂ ਇਕੱਲ ਤੇ ਨਿਰਾਸ਼ਾ ਦੀ ਸੁੰਨਤਾ ਕੰਨਾਂ ਵਿੱਚ ਫਰਿਸ਼ਤਿਆਂ ਦੇ ਮਿੱਠੇ ਪ੍ਰੇਮ ਸੰਗੀਤ ਵਿੱਚ ਅਲੋਪ ਹੋ ਜਾਂਦੇ ਹਨ, ਜੋ ਉਹਨਾਂ ਦੀ ਆਤਮਾ ਵਿੱਚ ਆ ਨਿਵਾਸ ਕਰਦੇ ਹਨ। ਸਭ ਕੁਝ ਆਨੰਦਮਈ ਤੇ ਪ੍ਰਸੰਨਤਾ ਦੇਣ ਵਾਲਾ ਹੋ ਜਾਂਦਾ ਹੈ। ਆਤਮਾ ਦਾ ਸੁੰਨ ਮੰਡਲ ਉਹਨਾਂ ਲੋਕਾਂ ਦਾ ਆਗਮਨ ਨਾਲ ਭਰਪੂਰ ਹੋ ਜਾਂਦਾ ਹੈ ਜੋ ਇਸ ਰੂਹਾਨੀ ਸਤਸੰਗ ਵਿੱਚ ਆ ਜੁੜਦੇ ਹਨ। ਹਰ ਬੰਨੇ ਤੇ ਹਰ ਮੰਡਲ ਵਿੱਚ ਆਤਮਿਕ ਸਮਾਜ ਦਾ ਸਾਥ ਮਿਲ ਜਾਂਦਾ ਹੈ। ਅਜਿਹਾ ਮਨੁੱਖ ਆਤਮਿਕ ਤੌਰ ਤੇ ਕਦੇ ਵੀ ਇਕੱਲਾ ਨਹੀਂ ਰਹਿੰਦਾ। ਉਹ ਕੇਵਲ ਉਦੋਂ ਹੀ ਇਕੱਲਾ ਹੁੰਦਾ ਹੈ ਜਦੋਂ ਉਹ ਇਸ ਅਨੰਤ ਆਨੰਦਮਈ ਰਸ ਮੰਡਲ ਵਿੱਚ ਕਿਸੇ ਦੋਸ਼ ਦਾ ਭਾਗੀ ਬਣਦਾ ਹੈ। ਮੈਂ ਸਾਂ ਇੱਕ ਨਿਮਾਣੀ ਮੰਗਤੀ, ਪ੍ਰੀਤਮ ਪਿਆਰੇ ਨੇ ਆ ਕੇ ਫੜ ਲਈ ਮੇਰੀ ਬਾਂਹ ਤੇ ਨੇਤਰ ਫੋਰ ਵਿੱਚ ਉਸ ਨੇ ਮੈਨੂੰ ਬਣਾ ਲਿਆ ਆਪਣੀ ਰਾਣੀ। ਉਸ ਪਲ ਮੈਨੂੰ ਵੀ ਇੰਜ ਹੋਇਆ ਪ੍ਰਤੀਤ ਜਿਵੇਂ ਮੈਂ ਬਣ ਗਈ ਹੋਵਾਂ ਉਸ ਦੀ ਰਾਣੀ, ਤੇ ਉਸ ਛਿਨ ਮੈਨੂੰ ਉਹ ਖੁਸ਼ੀ ਹੋਈ ਪ੍ਰਾਪਤ ਜਿਸ ਨੂੰ ਮੈਂ ਕਦੀ ਨਹੀਂ ਸੀ ਜਾਤਾ। ਮੈਂ ਤਾਂ ਸਾਂ ਇੱਕ ਨਿਰਾਸ਼ ਮੰਗਤੀ ਜਿਸ ਦੇ ਪੈਰਾਂ ਵਿੱਚ ਹੁਣ ਸ਼ਕਤੀਸ਼ਾਲੀ ਬਾਦਸ਼ਾਹਤ ਵਿਛੀ ਪਈ ਸੀ। ਉਸ ਦੀ ਮਿਹਰ ਦੀ ਇੱਕ ਤੱਕਣੀ ਨੇ ਇੱਕ ਪਲ ਅੰਦਰ ਮੈਨੂੰ puran ਸੀ ਕਰ ਦਿੱਤਾ, ਆਪਣੀ ਬ੍ਰਹਮੰਡੀ ਪੂਰਨਤਾ ਨੂੰ ਮੇਰੇ ਅੰਦਰ ਸੀ ਭਰ ਦਿੱਤਾ। ਮੈਂ ਤਾਂ ਦੂਜੀਆਂ ਨਦੀਆਂ ਵਾਂਗੂ ਨਹੀਂ ਸਾਂ ਸੋਹਣੀ, ਪਰ ਪਤਾ ਨਹੀਂ ਉਸ ਪ੍ਰੀਤਮ ਪਿਆਰੇ ਨੇ ਕਿਹੜਾ ਗੁਣ ਮੇਰੇ ਵਿੱਚ ਸੀ ਤੱਕਿਆ। ਮੈਨੂੰ ਇਸ ਦੀ ਸਾਰ ਨਹੀਂ ਹੈ, ਇਹ ਤਾਂ ਮੇਰਾ ਖਸਮ ਪ੍ਰਭੂ ਹੀ ਜਾਣੇ। ਸ਼ਾਇਦ ਸ਼ਾਇਦ ਇਸ ਨੂੰ ਹੋਰ ਕੋਈ ਵੀ ਜਾਣ ਨਹੀਂ ਸਕਦਾ। ਉਸ ਦੀ ਮਨਸ਼ਾ ਦੇ ਅਨੰਤ ਨੂੰ ਬਿਨਾਂ ਉਸ ਦੇ ਹੋਰ ਕੋਈ ਦੱਸ ਨਹੀਂ ਸਕਦਾ। ਇੱਕ ਛਿਨ ਵਿੱਚ ਮੈਂ ਕੀ ਕੁਝ ਹੋ ਗਈ ਆਪਣੇ ਆਪ, ਜੋ ਮੈਂ ਕਦੇ ਵੀ ਨਹੀਂ ਸਾਂ ਬਣ ਸਕਦੀ। ਮੈਂ ਸਾਂ ਇੱਕ ਨਿਮਾਣੀ ਮੰਗਤੀ, ਪ੍ਰੀਤਮ ਪਿਆਰੇ ਨੇ ਆ ਕੇ ਕੀਤੀ ਮਿਹਰ ਤੇ ਮੈਨੂੰ ਬਣਾ ਲਿਆ ਆਪਣੀ ਰਾਣੀ।
ਪ੍ਰੀਤਮ ਦੇ ਇਸ ਸੰਜੋਗੀ ਮੇਲ ਵਿੱਚ ਚਾਣਚੱਕ ਇੱਕ ਛਿਣ ਦੇ ਅੰਦਰ ਮੈਂ ਹੋਈ ਪਰ ਜੋਬਨ ਭਰਪੂਰ, ਜੋ ਮੈਂ ਸਮੇਂ ਦੀ ਚਾਲੇ ਤੁਰਦੀ ਤੁਰਦੀ ਕਦੇ ਵੀ ਨਹੀਂ ਸਾਂ ਹੋ ਸਕਦੀ। ਕਈਆਂ ਨੂੰ ਮੈਂ ਹੈ ਤੱਕਿਆ ਸੁੰਦਰ ਹੋਣ ਲਈ, ਜੋ ਕਰਦੀਆਂ ਰਹੀਆਂ ਘਾਲ, ਤੇ ਕੁਝ ਹੋਰ ਅਜਿਹੀਆਂ ਰੂਪਮਤੀਆਂ ਨਾਰਾਂ ਜੋ ਸਦਾ ਇਸ ਗੁਮਾਨ ਵਿੱਚ ਰਹੀਆਂ ਕਿ ਉਹਨਾਂ ਤੋਂ ਵੱਧ ਕੇ ਸੁੰਦਰਾਂ ਹੈ ਨਹੀਂ ਕੋਈ ਹੋਰ। ਸਨ ਉਹ ਬੜੀਆਂ ਸੋਹਣੀਆਂ, ਸੁਨੱਖੀਆਂ ਤੇ ਹੁਸ਼ਿਆਰ, ਪਰ ਮੇਰੀਆਂ ਇਹਨਾਂ ਲੀਰਾਂ ਅੰਦਰ ਉਸ ਪ੍ਰੀਤਮ ਨੇ ਕਰਕੇ ਮਿਹਰ ਦੀ ਨਿਗਾਹ ਬਣਾ ਦਿੱਤਾ ਹੈ ਮੈਨੂੰ ਸਭ ਤੋਂ ਸੋਹਣੀ, ਸਭ ਤੋਂ ਮੋਹਣੀ। ਮੇਰੀ ਜਿੰਦ ਮਿੱਟੀ ਵਿੱਚ ਚਮਕ ਸੀ ਆਈ, ਮੇਰੇ ਬਿਥੁਨ ਪੱਥਰ ਵਿੱਚ ਉਘੜੇ ਸੁੰਦਰ ਨੈਣ ਤੇ ਨਕਸ਼, ਪਰ ਮੇਰੀ ਸੁੰਦਰਤਾ ਦੇ ਬਾਰੇ ਕੁਝ ਵੀ ਦੱਸ ਨਾ ਸਕਦੀ। ਮੇਰੇ ਲਈ ਤਾਂ ਇਹ ਸਭ ਕੁਝ ਹੈ ਉਸ ਪਿਆਰੇ ਦੀ ਮਿਹਰ, ਨਜ਼ਰ ਕਰਮ ਤੇ ਕਿਰਪਾ ਦ੍ਰਿਸ਼ਟੀ। ਉਸ ਦੀ ਛੂਹ ਮੰਤਰ ਨੇ ਮੈਨੂੰ ਗੀਤ ਬਣਾਇਆ, ਅਪਾਰ ਖੁਸ਼ੀ ਅਨੰਤਾਂ ਵਾਲੀ ਮੇਰੇ ਅੰਦਰ ਹੈ ਭਰ ਦਿੱਤੀ ਤੇ ਮੈਨੂੰ ਸੁਹਾਗ ਆਨੰਦ ਦੀ ਬਖਸ਼ੀ ਖੁਸ਼ੀ ਅਥਾਹ। ਮੈਂ ਤਾਂ ਆਪ ਹੈਰਾਨ, ਦੱਸ ਨਾ ਸਕਦੀ ਕਿ ਇਹ ਸਭ ਕੁਝ ਕਿੰਜ ਹੋ ਕਿੰਜ ਹੈ ਹੋਇਆ। ਮੈਂ ਤਾਂ ਖੁਸ਼ੀ ਵਿੱਚ ਖੀਵੀਂ ਹਾਂ ਹੋਈ, ਤੱਕ ਤੱਕ ਹੋ ਰਹੀ ਹੈਰਾਨ। ਇਹ ਹੈ ਉਸ ਦੀ ਲੀਲਾ ਕਿ ਕਿਵੇਂ ਨਿਗੁਣੀਆਂ ਵਸਤਾਂ ਵੀ ਬਣ ਜਾਵਣ ਮੁੱਲਵਾਨ, ਜਦ ਉਹਨਾਂ ਦੇ ਉੱਤੇ ਪ੍ਰਭੂ ਪ੍ਰੀਤਮ ਦੀ ਮਿਹਰ ਦੀ ਨਿਗਾਹ ਹੈ ਪੈਂਦੀ। ਵਾਪਰੇ ਇਹ ਸਭ ਕੁਝ ਐਦਾਂ ਜਿੱਦਾਂ ਪੰਛੀ ਆ ਕੇ ਇਸ ਵਿੱਚ ਬ੍ਰਿਛ ਦੀ ਵੱਖਰੀ ਟਾਹਣੀ ਦੇ ਫੁੱਲ ਉੱਤੇ ਆ ਕੇ ਬੈਠ ਹੈ ਜਾਂਦਾ। ਜਦ ਮੈਂ ਪ੍ਰੀਤਮ ਪਿਆਰੇ ਵੱਲ ਹਾਂ ਤੱਕਦੀ ਤਾਂ ਪ੍ਰੇਮ ਵਿੱਚ ਪਿਘਲ ਹਾਂ ਜਾਂਦੀ ਤੇ ਉਹ ਮੇਰੇ ਉੱਤੇ ਰਹਿਮਤਾਂ ਵਾਲੀ ਬਖਸ਼ਿਸ਼ ਕਰਦਾ। ਫਿਰ ਜਦ ਮੈਂ ਉਸ ਵੱਲ ਹਾਂ ਤੱਕਦੀ ਤਾਂ ਫਿਰ ਉਹ ਆਪਣੀ ਮਿਹਰ ਨਾਲ ਕਰੇ ਮੈਨੂੰ ਭਰਪੂਰ। ਵਿਹਾਰ ਹੈ ਬਣਿਆ ਮੇਰੇ ਜੀਵਨ ਦਾ ਅੰਤ ਨ ਹੋਣ ਵਾਲਾ ਪ੍ਰਵਾਹ ਵਿੱਚ ਇਸ ਪ੍ਰੇਮ ਉਮਾਹ, ਬਾਰ-ਬਾਰ ਮੈਂ ਪ੍ਰੀਤਮ ਤਾਈਂ ਕਰਦੀ ਪਿਆਰ ਅਤੇ ਮੇਰੇ ਪ੍ਰੇਮ ਦੇ ਦੇਵੇ ਹੁੰਗਾਰਾ। ਦੂਣ ਸਵਾਇਆ ਕਰ ਕਰ ਮੋੜੇ ਕੈਸਾ ਏ ਵਿਸਮਾਦ, ਜਿਸ ਨੂੰ ਮੈਂ ਬਾਰ-ਬਾਰ ਅਨੰਤ ਵਾਰ ਪਈ ਮਾਣਾਂ। ਇਸ ਪ੍ਰੇਮ ਦੇ ਦੁਹਰਾਓ ਵਿੱਚ ਕੋਈ ਵੀ ਫੇਰ ਬਦਲ ਨਹੀਂ ਹੈ, ਨਾ ਹੀ ਐਸੀ ਮਿਹਰ ਹੋਵੇ ਕਦੇ ਪ੍ਰਾਪਤ ਕਿਸੇ ਹੋਰ ਫੇਰ ਬਦਲ ਨਾਲ। ਇਹ ਵੰਨ ਸੁਵੰਨਤਾ ਤਾਂ ਹੈ ਸਤਹੀ ਖੇਡ ਉਧੜ ਗੁਦੜੀ, ਪਰ ਇਸ ਪ੍ਰੀਤ ਦੀ ਸਮੱਤਾ ਤੇ ਸੰਪੂਰਨਤਾ ਹੈ ਪਰਿਵਰਤਨ ਰਹਿਤ, ਜੋ ਅਨੰਤ ਸਾਗਰ ਦੀ ਹੈ ਡੂੰਘਾਈ ਸਮਾਨ, ਜਿਸ ਦੇ ਤਲ ਨੂੰ ਨਹੀਂ ਕਿਸੇ ਨੇ ਤੱਕਿਆ। ਉਸ ਪ੍ਰੀਤਮ ਪਿਆਰੇ ਦੀ ਹੋਰ ਕੋਈ ਵੀ ਲੋੜ ਨਹੀਂ ਹੈ। ਮੈਂ ਤਾਂ ਉਸ ਪ੍ਰੇਮ ਵਿੱਚ ਵਿਚਰ ਰਹੀ ਹਾਂ, ਕਰਦੀ ਹਾਂ ਨਿਤ ਉਸ ਨੂੰ ਪਿਆਰ, ਜਿਸ ਨੇ ਮੇਰੇ ਉੱਤੇ ਐਡੀ ਵੱਡੀ ਮਿਹਰ ਹੈ ਕੀਤੀ ਜੋ ਸਾਂ ਇੱਕ ਕੰਗਲੀ ਮੰਗਤੀ, ਜਿਸ ਵਿੱਚ ਕੋਈ ਵੀ ਗੁਣ ਨਹੀਂ ਸੀ, ਫਿਰ ਵੀ ਪ੍ਰੀਤਮ ਨੇ ਕਰਕੇ ਮਿਹਰ ਮੈਨੂੰ ਹੈ ਅਪਣਾਇਆ, ਰਾਣੀ ਆਪਣਾ ਬਣਾਇਆ, ਰਾਣੀ ਆਪਣੀ ਬਣਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।